ਧੰਨ ਧੰਨ ਬਾਬਾ ਸ਼੍ਰੀ ਚੰਦ ਟਰਾਂਸਪੋਰਟ ਗੁਰਦਾਸਪੁਰ ਦੇ ਪ੍ਰਧਾਨ ਜਸਬੀਰ ਸਿੰਘ ਸਾਥੀਆਂ ਸਮੇਤ ਸੜਕਾਂ ਤੇ ਮੌਤ ਬਣ ਘੁੰਮਦੇ ਪੀਟਰ ਰੇਹੜੇ ਅਤੇ ਜੁਗਾੜੂ ਮੋਟਰਸਾਈਕਲ ਰੇਹੜੀਆਂ ਨੂੰ ਬੰਦ ਕਰਾਉਣ ਸੰਬੰਧੀ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਪਹੁੰਚੇ ਅਤੇ ਥਾਣਾ ਮੁਖੀ ਦੇ ਨਾਮ ਇੱਕ ਮੰਗ ਪੱਤਰ ਦਿੱਤਾ। ਇਸ ਮੌਕੇ ਪ੍ਰਧਾਨ ਜਸਬੀਰ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਲੱਖਾਂ ਰੁਪਏ ਲਾ ਕੇ ਆਪਣੇ ਸਾਧਨ ਖਰੀਦੇ ਹਨ ਅਤੇ ਸਰਕਾਰ ਨੂੰ ਰੋਡ ਟੈਕਸ ਵੀ ਅਦਾ ਕਰਦੇ ਹਾਂ। ਅਗਰ ਸਾਡੇ ਕੋਲ ਕੋਈ ਕਾਗਜ਼ ਦੀ ਕਮੀ ਪਾਈ ਜਾਂਦੀ ਹੈ ਤਾਂ ਪੁਲਿਸ ਸਾਡਾ ਚਲਾਨ ਕੱਟ ਦਿੰਦੀ ਹੈ, ਪਰ ਜੁਗਾੜੂ ਸਾਧਨਾਂ ਵਾਲੇ ਬਿਨਾਂ ਸਰਕਾਰ ਨੂੰ ਟੈਕਸ ਦਿੱਤੇ ਸੜਕਾਂ ਤੇ ਜਿੱਥੇ ਮੋਟੀ ਕਮਾਈ ਕਰਦੇ ਹਨ, ਉੱਥੇ ਹੀ ਸੜਕ ਹਾਦਸਿਆਂ ਦਾ ਕਾਰਨ ਬਣਦੇ ਹਨ। ਉਹਨਾਂ ਕਿਹਾ ਕਿ ਹਾਈ ਕੋਰਟ ਵੱਲੋਂ ਵੀ ਜੁਗਾੜੂ ਸਾਧਨਾਂ ਉੱਪਰ ਰੋਕ ਲਗਾਉਣ ਦੇ ਹੁਕਮ ਜਾਰੀ ਕੀਤੇ ਗਏ ਹਨ। ਉਹਨਾਂ ਕਿਹਾ ਕਿ ਇਹਨਾਂ ਜੁਗਾੜੂ ਸਾਧਨਾਂ ਕਾਰਨ ਸਾਡੇ ਕਾਰੋਬਾਰ ਖਤਮ ਹੋਣ ਦੇ ਕਿਨਾਰੇ ਪੁੱਜ ਗਏ ਹਨ। ਉਹਨਾਂ ਨੇ ਇਹਨਾਂ ਗੈਰ ਕਾਨੂੰਨੀ ਜੁਗਾੜੂ ਸਾਧਨਾਂ ਉੱਪਰ ਕਾਰਵਾਈ ਕਰਨ ਦੀ ਮੰਗ ਕੀਤੀ। ਇਸ ਮੌਕੇ ਸਿਕੰਦਰ ਸਿੰਘ ਕਾਹਨੂਵਾਨ ਨੂਵਾਨ, ਪ੍ਰਧਾਨ ਗੁਰਮੁਖ ਸਿੰਘ ਹਰਚੋਵਾਲ, ਪ੍ਰਧਾਨ ਬੱਬੀ ਬਟਾਲਾ, ਦਵਿੰਦਰ ਸਿੰਘ ਭਾਮ, ਸਤਨਾਮ ਸਿੰਘ ਫੌਜੀ, ਕੁਲਦੀਪ ਸਿੰਘ ਜੱਸਾ ਫੌਜੀ, ਗੁਰਵਿੰਦਰ ਸਿੰਘ ਪਾਲ ਸਿੰਘ, ਤਰਲੋਕ ਸਿੰਘ ਸ਼ੱਬਾ, ਹਰਦਿਆਲ ਸਿੰਘ ਹੈਪੀ, ਗੁਰਪਰਵਿੰਦਰ ਸਿੰਘ, ਅਜੀਤ ਮਸੀਹ ਕਾਹਨੂਵਾਨ, ਸੈਮ ਮਸੀਹ ਕਾਹਨੂਵਾਨ, ਪ੍ਰਧਾਨ ਮਿੰਟਾ ਕਾਦੀਆਂ ਗੁਰਮੇਲ ਸਿੰਘ ਢਿੱਲੋਂ ਧਾਰੀਵਾਲ, ਸੂਬਾ ਸਿੰਘ ਧਾਰੀਵਾਲ, ਲਖਵਿੰਦਰ ਸਿੰਘ ਕਲਾਨੌਰ, ਹੈਪੀ ਲੱਕੀ ਡੇਰਾ ਬਾਬਾ ਨਾਨਕ ਪੰਮਾ ਸ਼ਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹੋਰ ਵੀ ਹਾਜ਼ਰ ਸਨ।
ਭਾਈ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਸਿਕੰਦਰ ਸਿੰਘ। ਅਸੀਂ ਹਰਚੋਵਾਲ ਸਟੈਂਡ ਤੋਂ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਗੱਡੀਆਂ ਵਾਲੇ ਆ ਤੇ ਜਿਹੜੇ ਆਪਣੇ ਬਿਨਾਂ ਕਾਗਜ਼ਾਂ ਤੋਂ, ਬਿਨਾਂ ਸਭ ਕਾਹੇ ਤੋਂ ਆ ਚੱਲਦੇ ਮੋਟਰਸਾਈਕਲ ਜਗਾੜੂ ਜਿਹੜੇ ਚੱਲਦੇ ਪਏ ਆ, ਇੱਕ ਤੇ ਐਕਸੀਡੈਂਟਾਂ ਦਾ ਬਹੁਤ ਹੀ ਕਾਰਨ ਬਣ ਰਹੇ ਆ ਤੇ ਗੱਡੀਆਂ ਵਾਲਿਆਂ ਨੂੰ ਇਹ ਬਹੁਤ ਹੀ ਪ੍ਰਭਾਵਿਤ ਕਰਦੇ ਆ। ਸਾਨੂੰ ਕਿਰਾਇਆ ਮਿਲਦਾ ਨਹੀਂ ਆ ਤੇ ਇਹ ਆਪਣਾ ਰੁਜ਼ਗਾਰ ਲੈ ਕੇ ਤੁਰੇ ਆ, ਸਾਡਾ ਰੁਜ਼ਗਾਰ ਬੰਦ ਪਿਆ ਵਾ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਕਿ ਵੀ ਇੱਕ ਤੇ ਜਗਾੜੂ ਰੇਹੜੇ ਜਿਹੜੇ ਐਕਸੀਡੈਂਟਾਂ ਦਾ ਬਹੁਤ ਕਾਰਨ ਬਣ ਰਹੇ ਆ ਤੇ ਇਹ ਬੰਦ ਕੀਤੇ ਜਾਣ, ਸਾਡੀ ਇਹੀ ਸਰਕਾਰ ਨੂੰ ਅਪੀਲ ਆ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਗਾੜੂ ਰੇਹੜੀਆਂ ਵਾਸਤੇ ਇਕੱਠੇ ਹੋਏ ਆ ਸਾਰੇ ਵੀਰ। ਜਿਹੜੇ ਗੱਡੀਆਂ ਵਾਲੇ ਆ, ਇਹ ਟੈਕਸ ਨਹੀਂ ਤਰਦਾ, ਨਾ ਕੁਛ ਨਹੀਂ ਇਹਨਾਂ ਦੇ ਪੱਲੇ। ਜਦੋਂ ਫੇਰਾ ਨਹੀਂ ਲੱਗਦਾ ਤੇ ਜਗਾੜੂ ਰੇਹੜੀਆਂ ਜਿਹੜੀਆਂ ਨੇ, ਇਹ ਸਾਰਾ ਕੰਮ ਲਈ ਜਾਂਦੀਆਂ ਨੇ। ਨਾ ਇਹਨਾਂ ਦਾ ਕੋਈ ਲਾਈਟ ਵਾ, ਨਾ ਕੋਈ ਇਹਨਾਂ ਦਾ ਕਾਗਜ਼ ਵਾ। ਜਿਹੜੇ ਕਾਗਜ਼ਾਂ ਵਾਲੀਆਂ ਗੱਡੀਆਂ ਉਹ ਉੱਦਾਂ ਖਲੋਤੀਆਂ ਨੇ ਤੇ ਸਾਡੀ ਨਿੱਕੀ ਨਿੱਕੀ ਜੀਆ ਜੰਤ ਵਾ, ਅਸੀਂ ਰੋਟੀ ਕਮਾ ਕੇ ਕਿੱਥੋਂ ਖਾਵਾਂਗੇ? ਨਾ ਸਾਡਾ ਕੋਈ ਪੈਲੀ ਆ, ਨਾ ਕੋਈ ਬੰਨਾ ਵਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ, ਕੀ ਨਾਮ ਆਪਣਾ ਤੇ ਕਿਹੜੀ ਜਥੇਬੰਦੀ ਦੇ, ਕੀ ਅੱਜ ਦੇ ਕਾਰਨ ਤੁਸੀਂ ਥਾਣੇ ਪਹੁੰਚੇ ਹੋ?
ਜਸਵੀਰ ਸਿੰਘ, ਜ਼ਿਲ੍ਹਾ ਗੁਰਦਾਸਪੁਰ, ਮਿਨੀ ਟਰਾਂਸਪੋਰਟ ਯੂਨੀਅਨ ਗੁਰਦਾਸਪੁਰ। ਅਸੀਂ ਇਸ ਕੰਮ ਵਾਸਤੇ, ਰੇਹੜੀਆਂ ਨੂੰ ਬੰਦ ਕਰਾਉਣ ਵਾਸਤੇ ਆਪਾਂ ਇੱਥੇ ਆਏ ਹਾਂ, ਸਾਰੇ ਇਕੱਠੇ ਹੋਏ ਹਾਂ। ਇਹ ਜਿਹੜੀਆਂ ਮੋਟਰਸਾਈਕਲ ਜਗਾੜੂ ਰੇਹੜੀਆਂ ਨੇ, ਜਿਹੜੀਆਂ ਹਾਈ ਕੋਰਟ ਨੇ ਵੀ ਬੰਦ ਕੀਤੀਆਂ ਹੋਈਆਂ ਨੇ, ਸੁਪਰੀਮ ਕੋਰਟ ਵੀ ਆਪਾਂ ਜਿੱਤ ਗਏ ਹਾਂ, ਹਾਈ ਕੋਰਟ ਵੀ ਜਿੱਤ ਗਏ ਹਾਂ, ਪਰ ਸਾਡੀ ਆਮ ਪਾਰਟੀ ਸਰਕਾਰ ਨੇ ਅੱਜ ਤੱਕ ਇਹਨਾਂ ਰੇਹੜੀਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਨਾ ਹੀ ਇਹ ਕਰਨ ਦਿੰਦੀ ਆ।
ਇਸ ਕਰਕੇ ਸਾਨੂੰ ਸਾਡਾ ਗੱਡੀਆਂ ਵਾਲਿਆਂ ਦਾ ਜਿਹੜਾ ਰੋਜ਼ਗਾਰ ਆ, ਉਹ ਖਤਮ ਹੋ ਗਿਆ। ਅਸੀਂ ਸਰਕਾਰ ਨੂੰ ਟੈਕਸ ਭਰਦੇ ਹਾਂ ਔਰ ਪਾਸਿੰਗ, ਇੰਸ਼ੋਰੈਂਸ, ਸਾਰੇ ਹੀ ਕਾਗਜ਼ ਪੱਤਰ ਪੂਰੇ ਕਰਕੇ ਦਿੰਦੇ ਹਾਂ, ਪਰ ਫਿਰ ਵੀ ਸਾਡੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਤੁਸੀਂ ਆਪਣੇ ਕਾਗਜ਼ ਦਿਖਾਓ, ਚਲਾਨ ਕਰਾਓ, ਜੇ ਨਹੀਂ ਤੇ ਆਪਾਂ ਇਹਨਾਂ ਰੇਹੜੀਆਂ ਨੂੰ ਜੇਕਰ ਅਸੀਂ ਬੰਦ ਨਹੀਂ ਕਰਾਉਂਦੇ ਤਾਂ ਸਾਡਾ ਤੇ ਬਹੁਤ ਨੁਕਸਾਨ ਆ, ਅਸੀਂ ਆਪਣੇ ਪੈਰਾਂ ਤੇ ਨਹੀਂ ਖੜੇ ਹੋ ਸਕਾਂਗੇ। ਕਿਉਂ ਸਾਡਾ ਵੀ ਇੱਕ ਰਾਈਟ ਹੈ ਕਿ ਆਪਾਂ ਆਪਣੀਆਂ ਮੰਗਾਂ ਨੂੰ ਅੱਗੇ ਲੈ ਕੇ ਚੱਲੀਏ। ਸਾਡੀ ਮੰਗ ਇਹ ਹੈ ਕਿ ਇਹਨਾਂ ਨੂੰ ਜੁਗਾੜੂ ਰੇਹੜੀਆਂ ਨੂੰ ਬੰਦ ਕੀਤਾ ਜਾਵੇ ਅਤੇ ਇਹ ਕੰਮ ਜਿਹੜਾ ਗੱਡੀਆਂ ਵਾਲੇ ਨੂੰ ਮਿਲੇ, ਗੱਡੀਆਂ ਵਾਲੇ ਕੰਮ ਕਰਨ, ਸਰਕਾਰ ਨੂੰ ਟੈਕਸ ਭਰਨ। ਇਹ ਇੱਕ ਮੇਰੀ ਬੇਨਤੀ ਹੈ ਜੀ। ਧੰਨਵਾਦ ਜੀ।